ਸਰ, ਕਰਾਊਡ ਫੰਡਿੰਗ ਪ੍ਰੋਜੈਕਟ ਤੁਹਾਡਾ ਆ ਰਿਹਾ, ਉਹ ਇਹ ਆਈਡੀਆ ਕਿਵੇਂ ਕਨਸੀਵ ਕੀਤਾ ਪਹਿਲਾਂ ਤਾਂ, ਤੇ ਜਿਹੜੀ ਇੰਡਸਟਰੀ ਹੈ ਤੇ ਜਿਹੜੇ ਆਡੀਅੰਸ ਹੈ, ਉਹ ਇਸ ਉਪਰਾਲੇ ਨੂੰ ਵਾਕਈ ਪੋਜ਼ਿਟਿਵਲੀ ਲਓਗੇ?
ਜੀ ਜੀ। ਜੀ। ਜੀ ਜੀ। ਨਹੀਂ, ਉਹ ਤਾਂ ਗੱਲ ਹੋ ਚੁੱਕੀ ਜੀ।
ਹੂੰ।
ਉਹਦੇ ਵਿੱਚ ਅੱਸੀ ਨੱਬੇ ਪਰਸੈਂਟ ਲੋਕਾਂ ਨੇ ਪੋਜ਼ਿਟਿਵ ਹੀ ਲਿਆ, ਦਸ ਵੀਹ ਪਰਸੈਂਟ ਪੰਦਰਾਂ ਪਰਸੈਂਟ ਲੋਕ ਉਹ ਸੀਗੇ ਜਿਨ੍ਹਾਂ ਨੇ ਇਹਨੂੰ ਪੋਜ਼ਿਟਿਵਲੀ ਨਹੀਂ ਲਿਆ।
ਓਕੇ। ਉਹਨਾਂ ਦੀ ਕੀ ਵਜ੍ਹਾ ਸੀ?
ਉਹਨਾਂ ਦੇ ਵਿੱਚ ਵੀ ਜਿਹੜੇ ਸੀਗੇ ਪੰਜ ਪਰਸੈਂਟ ਉਹ ਲੋਕ ਸੀ ਜਿਹੜੇ ਮੇਰਾ ਮੇਰੇ ਵਿਅਕਤੀਗਤ ਵਿਰੋਧੀ ਸੀ, ਜਾਣ ਬੁੱਝ ਕੇ ਮੇਰਾ ਵਿਰੋਧ ਕਰਦੇ ਸੀ, ਜਾਂ ਕੁਝ ਲੋਕ ਉਹਨਾਂ 'ਚ ਉਹ ਸੀ ਜਿਹੜੇ ਕਦੇ ਮੇਰੇ ਦੋਸਤ ਹੁੰਦੇ ਸੀ ਤੇ ਫਿਰ ਮੇਰੇ ਨਾਲੋਂ ਟੁੱਟ ਗਏ।
ਹੂੰ। ਹੂੰ।
ਤੇ ਕਹਿੰਦੇ ਹੁੰਦੇ ਆ ਸਭਤੋਂ ਖ਼ਤਰਨਾਕ ਦੁਸ਼ਮਣ ਉਹੀ ਹੁੰਦਾ ਜਿਹੜਾ ਕਦੇ ਤੁਹਾਡਾ ਦੋਸਤ ਰਿਹਾ ਹੋਵੇ।
ਜਿਹੜਾ ਪਹਿਲਾਂ ਤੁਹਾਡਾ ਦੋਸਤ ਹੁੰਦਾ ਹੈ।
ਪਰ ਤੁਸੀਂ ਮੇਰੀ ਗੱਲ ਬਿਲਕੁਲ ਸਹੀ ਸੀ, ਉਹ ਆ ਹੁਣ ਸਿੱਧ ਵੀ ਹੋ ਗਈ, ਫੇਰ ਦੁਬਾਰਾ ਸਿੱਧ ਹੋ ਗਈ। ਅ ਗੁਜਰਾਤ ਦੁੱਧ ਉਤਪਾਦਨ ਸੁਸਾਇਟੀ ਬਣੀ ਸੀ ਅੱਜ ਤੋਂ ਉੱਨੀ ਸੌ ਸੱਤਰ ਦੇ ਨੇੜ 'ਚ, ਤੇ ਜਿਹੜੇ ਪਿੰਡਾਂ ਦੇ ਵਿੱਚ ਦੁੱਧ ਵੇਚਦੇ ਸੀ ਕਿਸਾਨ, ਉਹਨਾਂ ਨੂੰ ਸਮਝਾਉਣ ਲਈ ਗੱਲ ਇੱਕ ਫਿਲਮ ਬਣਾਈ ਗਈ ਸੀ ਸ਼ਿਆਮ ਬੈਨੇਗਲ ਹੋਰਾਂ ਵੱਲੋਂ।
ਹੂੰ। ਹੂੰ।
ਉਹ ਫਿਲਮ ਦਾ ਨਾਂ ਸੀ ਮੰਥਨ। ਉਹਦੇ ਵਿੱਚ ਗਰੀਸ਼ ਕਰਨਾਡ ਜੀ ਸੀਗੇ, ਸਿਮਤਾ ਪਾਟਲ ਸੀ ਤੇ ਨਸੀਰੁਦੀਨ ਸ਼ਾਹ ਵੀ ਸੀਗੇ। ਤਾਂ ਉਹ ਕਿਸਾਨਾਂ ਤੋਂ ਪੈਸੇ ਇਕੱਠੇ ਕਰਕੇ ਬਣਾਈ ਗਈ ਸੀ।
ਹੂੰ।
ਤੇ ਹੁਣ ਚਾਲੀ ਬਿਆਲੀ ਸਾਲਾਂ ਬਾਅਦ ਉਹ ਫਿਲਮ ਕਾਂਸ ਫਿਲਮ ਫੈਸਟੀਵਲ 'ਚ ਦਿਖਾਈ ਗਈ ਤੇ ਉੱਥੇ ਉਹਨੂੰ ਸਟੈਂਡਿੰਗ ਓਵੇਸ਼ਨ ਮਿਲਿਆ।
ਹੂੰ।
ਉਸ ਟਾਈਮ ਵੀ ਉਹਨੂੰ ਸ਼ਾਇਦ ਨੈਸ਼ਨਲ ਅਵਾਰਡ ਮਿਲਿਆ ਸੀਗਾ। ਮਤਲਬ ਬਹੁਤ ਜਿਹੜੀਆਂ ਇੱਕ ਉਸ ਟਾਈਮ ਇੱਕ ਆਲਟ ਸਿਨੇਮੇ ਦੀ ਲਹਿਰ ਸੀਗੀ ਜਿਹੜੀ ਪੈਰਲਲ ਚੱਲ ਰਹੀ ਸੀ, ਜਿਹਦੇ ਚ ਸ਼ਿਆਮ ਬੈਨੇਗਲ, ਗੋਵਿੰਦ ਨਿਹਲਾਨੀ, ਮ੍ਰਿਣਾਲ ਸੇਨ, ਇਹ ਸਾਰੇ ਲੋਕ ਕੰਮ ਕਰ ਰਹੇ ਸੀ। ਉਧਰੋਂ ਓਮਪੁਰੀ ਸਾਹਿਬ, ਨਸੀਰੁਦੀਨ ਸ਼ਾਹ ਸਾਹਿਬ ਤੇ ਸ਼ਬਾਨਾ ਆਜ਼ਮੀ ਜੀ, ਸਿਮਤਾ ਪਾਟਲ, ਰੋਹਣੀ ਹਟੰਗੜੀ, ਹਨਾ, ਇਹ ਲੋਕ ਸੀਗੇ, ਇਹ ਐਜ਼ ਐਕਟਰ ਕਰ ਰਹੇ ਸੀ ਫਿਲਮ। ਉਸੇ ਸਮੇਂ 'ਚ ਹੀ ਇਹ ਮੰਥਨ ਬਣੀ ਸੀ। ਤੇ ਮੈਂ ਇਹ ਗੱਲ ਇੱਥੋਂ ਹੀ ਲਈ ਸੀ ਕਿ ਜੇ ਮੰਥਨ ਬਣ ਸਕਦੀ ਆ ਉਹਨਾਂ ਟਾਈਮਾਂ 'ਚ ਉੱਨੀ ਸੌ ਸੱਤਰ 'ਚ, ਤੇ ਅੱਜ ਵੀ ਫਿਲਮ ਬਣ ਸਕਦੀ ਆ, ਹਨਾ।
ਹੂੰ।
ਔਰ ਪੈਸੇ ਇਕੱਠੇ ਹੋਏ ਮੇਰੇ ਕੋਲੇ, ਪਰ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਜਿੰਨੇ ਦੀ ਫਿਲਮ ਬਣਦੀ ਆ ਉਹਦੇ ਨੇੜ ਤੇੜ ਵੀ ਸੀਗੇ।
ਹੂੰ।
ਮਤਲਬ ਉਹ ਇਹ ਇਹ ਜੇ ਹਿਸਾਬ ਆ ਵੀ ਜੇ ਮੰਨ ਲਓ ਇੱਕ ਕਰੋੜ ਚਾਹੀਦਾ ਸੀ ਮੈਨੂੰ, ਤਾਂ ਦਸ ਲੱਖ ਹੀ ਇਕੱਠਾ ਹੋਇਆ।
ਪਰ ਐਕਸੈਪਟੇਬਿਲਟੀ ਹੋਈ ਲੋਕਾਂ ਦੀ।
ਹਾਂਜੀ, ਕਿਉਂਕਿ ਇਹਦੇ ਪਿੱਛੇ ਨਾ ਜਿਹੜੇ ਲੋਕਾਂ ਨੇ ਵਿਰੋਧ ਕੀਤਾ, ਉਹਨਾਂ ਦੇ ਮਨ 'ਚ ਬੇਈਮਾਨੀ ਸੀਗੀ ਅਸਲ 'ਚ। ਉਹ ਇਹ ਨਹੀਂ ਸੀ ਕਿ ਉਹ ਇਸ ਗੱਲ ਨੂੰ ਸਮਝਦੇ ਸੀ ਤੇ ਉਹ ਕੋਈ ਬਹੁਤ ਹੀ ਸਿਆਣਪ ਨਾਲ ਉਹਨਾਂ ਕੋਲੇ ਕੋਈ ਗੱਲ ਸੀਗੀ ਕਿ ਜਿਹੜੀ ਜੋ ਕਹਿਣ ਕਿ ਅਮਰਦੀਪ ਦੀ ਗੱਲ ਗਲਤ ਆ, ਇਹ ਨਹੀਂ ਸੀ।
ਹੂੰ
ਉਹ ਸਿੱਧੀ ਹੋਈ ਗੱਲ ਕਰ ਰਹੇ ਸੀ ਕਿ ਫਿਲਮ ਦੇ ਨਾਂ ਤੇ ਪੈਸੇ ਇਕੱਠੇ ਕਰ ਰਿਹਾ। ਮਤਲਬ ਇਹ ਗੱਲ ਬਹੁਤ ਹੀ ਵਾਹਿਆਤ ਗੱਲ ਆ। ਮਤਲਬ ਮੈਂ ਫਿਲਮ ਦੇ ਨਾਂ ਤੇ ਕਿਉਂ ਪੈਸੇ ਇਕੱਠੇ ਕਰੂੰ? ਮੈਨੂੰ ਪੈਸੇ ਚਾਹੀਦੇ ਹੋਣਗੇ, ਮੈਂ ਵੈਸੇ ਹੀ ਮੰਗ ਲੈਣਾ। ਜਦੋਂ ਮੈਂ ਆਰਥਿਕ ਤੌਰ ਤੇ ਕਿਤੇ ਪ੍ਰੋਬਲਮ 'ਚ ਹੋਣਾ, ਬਾਹਰ ਜਿਹੜੇ ਭੈਣਾਂ ਭਰਾ ਬੈਠੇ ਆ, ਮੈਂ ਉਹਨਾਂ ਨੂੰ ਕਹਿ ਦਿੰਨਾ ਕਿ ਯਾਰ ਮੈਨੂੰ ਪੈਸੇ ਦਿਓ, ਉਹ ਮੈਨੂੰ ਪੈਸੇ ਭੇਜ ਦਿੰਦੇ ਆ। ਜਦੋਂ ਮੇਰੇ ਕੋਲ ਪੈਸੇ ਹੁੰਦੇ ਆ, ਮੈਂ ਉਹਨਾਂ ਨੂੰ ਵਾਪਸ ਕਰ ਦਿੰਨਾ।
ਹੂੰ
ਮਤਲਬ ਮੈਂ ਫਿਲਮ ਦੇ ਨਾਂ ਤੇ ਥੋੜੀ ਪੈਸੇ ਇਕੱਠੇ ਕਰੂੰਗਾ। ਉਹ ਮੈਂ ਜਾਣ ਬੁੱਝ ਕੇ ਕਰ ਰਿਹਾ ਸੀ ਕਿ ਜਿਹੜੀ ਜਿਹੜਾ ਤੁਸੀਂ ਦੇਖੋ, ਇਹਦੇ ਪਿੱਛੇ ਇੱਕ ਕਾਰਨ ਆ। ਸਾਡੇ ਪੰਜਾਬੀ ਦੇ ਵਿੱਚ ਕਿੰਨੀਆਂ ਫਿਲਮਾਂ ਬਣਦੀਆਂ ਇੱਕ ਸਾਲ 'ਚ?
ਹੂੰ
ਹੁਣ ਸਾਡੀਆਂ ਫਿਲਮਾਂ ਸੌ ਕਰੋੜ ਦਾ ਬਿਜ਼ਨਸ ਵੀ ਕਰਨ ਲੱਗ ਗਈਆਂ, ਪਰ ਜਦੋਂ ਨੈਸ਼ਨਲ ਅਵਾਰਡ ਅਨਾਉਂਸ ਹੁੰਦੇ ਆ, ਤੁਸੀਂ ਕਦੇ ਨੋਟ ਕਰਿਓ, ਕੋਈ ਸਾਡੀ ਫਿਲਮ ਨਹੀਂ ਹੁੰਦੀ ਉਹਦੇ 'ਚ।
ਜੀ। ਹੂੰ
ਇਹਦਾ ਕੀ ਕਾਰਨ ਹੋਇਆ? ਤਿੰਨ ਚਾਰ ਸੌ ਫਿਲਮਾਂ ਬਣ ਜਾਂਦੀਆਂ ਨੇ ਸਾਲ 'ਚ, ਦੋ ਸੌ ਫਿਲਮਾਂ ਬਣ ਜਾਂਦੀਆਂ ਨੇ, ਤੇ ਜਦੋਂ ਨੈਸ਼ਨਲ ਅਵਾਰਡ ਦੀ ਗੱਲ ਆਉਂਦੀ ਹੈ, ਉੱਥੇ ਇੱਕ ਵੀ ਪੰਜਾਬੀ ਫਿਲਮ ਨਹੀਂ ਗਈ ਹੁੰਦੀ।
ਜੀ। ਹੂੰ
ਮੇਰਾ ਮਕਸਦ ਇਹ ਹੈ ਕਿ ਨੈਸ਼ਨਲ ਅਵਾਰਡ ਲਈ ਵੀ ਫਿਲਮ ਭੇਜਣੀ ਆ, ਕਾਂਸ ਫਿਲਮ ਫੈਸਟੀਵਲ ਤੇ ਵੀ ਫਿਲਮ ਭੇਜਣੀ ਆ, ਟੋਰਾਂਟੋ ਫਿਲਮ ਫੈਸਟੀਵਲ ਤੇ ਵੀ ਫਿਲਮ ਭੇਜਣੀ ਆ, ਔਰ ਕੋਸ਼ਿਸ਼ ਇਹ ਰਹੂਗੀ ਕਿ ਆਸਕਰ ਅਵਾਰਡ ਦੇ ਲਈ ਵੀ ਪੰਜਾਬੀ ਫਿਲਮ ਭੇਜਾਂ ਮੈਂ।
ਹੂੰ ਹੂੰ।
ਲੋਕ ਇਸ ਗੱਲ ਬਾਰੇ ਚੇਤਨ ਹੋਣ ਕਿ ਕਿਹੜੀ ਫਿਲਮ ਬਣੀ ਹੈ ਤੇ ਕਿਹੜੀ ਭੇਜੀ ਜਾ ਰਹੀ ਹੈ। ਇਹਦੇ ਲਈ ਮੈਂ ਲੋਕਾਂ ਨੂੰ ਨਾਲ ਜੋੜਨਾ ਚਾਹੁੰਦਾ ਤਾਂ ਕਿ ਉਹਨਾਂ ਨੂੰ ਯਾਦ ਰਹੇ ਕਿ ਉਹ ਫਿਲਮ ਆ ਜਿਹਦੇ ਲਈ ਸੌ ਰੁਪਿਆ ਅਸੀਂ ਵੀ ਦਿੱਤਾ ਸੀ।